ਪਹਿਲੀ ਗੱਲ ਤਾਂ ਇੰਡੀਆ 'ਚ ਮਕਾਨ ਪਾਓ ਨਾ। ਜੇ ਪਾਉਣਾ ਆ, ਇੰਡੀਆ ਵਾਲਿਆਂ ਦੀ ਮੈਂਟੈਲਿਟੀ ਦੇ ਮੁਤਾਬਕ ਪਾਓ, ਕਿਉਂਕਿ ਉਹਨਾਂ ਨੂੰ ਆਪਾਂ ਬਾਹਰਲੀਆਂ ਫੈਸਿਲਿਟੀਆਂ ਦੇ ਤਾਂ ਦਿੰਨੇ ਆ, ਪਰ ਉਹਨਾਂ ਨੂੰ ਸਾਂਭਣੀਆਂ ਨਹੀਂ ਆਉਂਦੀਆਂ। ਮੈਂ ਆਪਣਾ ਮਕਾਨ ਪਾਇਆ ਸੀ, ਮੈਂ ਤਾਂ ਗੱਲ ਕਰਦਾ, ਮੇਰੇ ਕੋਲ ਪਰਸਨਲ ਐਕਸਪੀਰੀਅੰਸ ਆ। ਜਦੋਂ ਵੀ ਜਾਈਦਾ ਉੱਥੇ ਇੰਡੀਆ ਦੇ ਵਿੱਚ, ਦੇਖੀਦਾ ਕਿਤੇ ਖੱਖਰ ਲੱਗੇ ਹੋਏ ਆ, ਕਿਤੇ ਕਬੂਤਰਾਂ ਦੇ ਆਲ੍ਹਣੇ ਆ, ਏਸੀ ਲੀਕ ਕਰੀ ਜਾਂਦਾ, ਕੋਈ ਪਾਈਪ ਲੀਕ ਕਰੀ ਜਾਂਦਾ, ਕੋਈ ਗੇਟ ਨਹੀਂ ਲੱਗਦਾ ਚੰਗੀ ਤਰ੍ਹਾਂ। ਹੁਣ ਤਾਂ ਇੱਕ ਨਵਾਂ ਕੰਮ ਚੱਲ ਪਿਆ ਨਾ, ਚੂਹਿਆਂ ਨੂੰ ਬੜਾ ਫਾਇਦਾ ਹੋ ਗਿਆ। ਅੱਗੇ ਗਟਰ ਬਾਹਰ ਹੁੰਦੇ ਸੀਗੇ, ਦਿਸਦੇ ਹੁੰਦੇ ਸੀ, ਮੂਹਰੇ ਜਾਲੀ ਜੂਲੀ ਲੱਗੀ ਸੀਗੀ ਵੀ ਸੱਪ ਜਾਂ ਕੋਈ ਚੂਹਾ ਅੰਦਰ ਨਾ ਆ ਜਾਏ। ਹੁਣ ਉਹ ਗਲੀਆਂ ਪੱਕੀਆਂ ਕਰਤੀਆਂ, ਨਾਲੀਆਂ ਬੰਦ ਕਰਤੀਆਂ, ਗਟਰ ਵਿੱਚ ਕਰ ਦਿੱਤੇ ਸੀਵਰੇਜ ਦੇ। ਹੁਣ ਚੂਹਿਆਂ ਨੂੰ, ਸੱਪਾਂ ਨੂੰ ਮੌਜ ਲੱਗੀ ਹੋਈ ਆ, ਉਹ ਜਾਲੀ ਜਿਹੀ ਚੱਕ ਕੇ ਅੰਦਰ ਆ ਜਾਂਦੇ ਆ, ਸਾਰੇ ਪਾਸੇ ਫਿਰ ਤੁਰ ਜਾਂਦੇ ਆ, ਹੱਗ ਹੁੱਗ ਜਾਂਦੇ ਆ, ਭਰੇ ਪਏ ਆ ਮੀਂਗਣਾਂ ਦੇ ਨਾਲ ਘਰ। ਸੋ ਇਸ ਕਰਕੇ ਐਤਕੀਂ ਗਿਆ, 3-4 ਦਿਨ ਤਾਂ ਪਹਿਲਾਂ ਇਸ ਕੰਮ ਨੂੰ ਲੱਗ ਜਾਂਦੇ ਆ। ਸਫਾਈਆਂ ਕਰਾਓ, ਖੱਖਰ ਲਾਹੋ, ਆਲ੍ਹਣੇ ਚੱਕੋ, ਪੈਚਅਪ ਕਰੋ, ਗੇਟ ਠੀਕ ਕਰਾਓ, ਚੂਹਿਆਂ ਦੇ ਖਾਨੇ ਬੰਦ ਕਰੋ। ਉੱਤੇ ਇੱਟਾਂ ਰੱਖੀਆਂ ਆ ਬਾਪੂ ਨੇ ਉਹਨਾਂ ਦੇ ਜਾਲੀਆਂ ਤੇ, ਵੀ ਚੂਹੇ ਆਈ ਜਾਂਦੇ ਆ। ਉਹਨਾਂ ਨੂੰ ਮੈਂ ਪੂਰੇ ਟਾਂਕੇ ਟੂੰਕੇ ਲਗਵਾ ਕੇ ਆਇਆ ਫੈਬਰੀਕੇਟਰ ਦੇ ਕੋਲੋਂ। ਆਪਾਂ ਇੰਡੀਆ 'ਚ ਮਕਾਨ ਪਾ ਤਾਂ ਲੈਂਦੇ ਆ, ਪਰ ਇੰਡੀਆ ਵਾਲਿਆਂ ਨੂੰ ਸੰਭਾਲਣਾ ਨਹੀਂ ਆਉਂਦਾ। ਜੇ ਤਾਂ ਆਪਾਂ ਉੱਥੇ ਰਹਿੰਦੇ ਹੋਈਏ, ਫੇਰ ਗੱਲ ਵੱਖਰੀ ਆ। ਅਗਰ ਆਪਾਂ ਬਣਾ ਕੇ ਆ ਗਏ ਆ, ਹੁਣ ਜਿਹੜੇ ਉੱਥੇ ਰਹਿੰਦੇ ਆ ਘਰ ਦੇ, ਉਹਨਾਂ ਨੂੰ ਯੂਜ਼ ਕਰਦੇ ਆ ਉਹ, ਪਰ ਸੰਭਾਲਣੀਆਂ ਨਹੀਂ ਆਉਂਦੀਆਂ ਚੀਜ਼ਾਂ। ਟਾਇਲਟਾਂ ਗੰਦੀਆਂ ਹੋਈਆਂ ਪਈਆਂ, ਸਿੰਕ ਗੰਦੇ ਹੋਏ ਪਏ ਆ, ਪਿਸ਼ਾਬ ਕਰਦੇ ਆ ਟਾਇਲਟ ਤੇ, ਕਦੀ ਸਾਫ਼ ਨਹੀਂ ਕਰਨੀ। ਜਿਹੜਾ ਆਉਂਦਾ ਕਰੀ ਜਾਂਦਾ, ਜਿਹੜਾ ਆਉਂਦਾ ਕਰੀ ਜਾਂਦਾ ਬਸ। ਉਹ ਜਿਹੜਾ ਟਾਇਲਟ ਦੀ ਸੀਟ ਹੈ, ਉਹ ਵੀ ਨਹੀਂ ਚੱਕਦੇ, ਉਹਦੇ ਉੱਤੇ ਹੀ ਕਰੀ ਜਾਂਦੇ ਆ। ਬੁਰਾ ਹਾਲ ਆ। ਜੇ ਘਰਦਿਆਂ ਨੂੰ ਸਮਝਾਉਂਦੇ ਵੀ ਆ ਨਾ ਵੀ ਭਾਈ ਇੱਥੇ ਇੱਕ ਟਿਸ਼ੂ ਰੋਲ ਰੱਖ ਦਿਓ ਟਾਇਲਟ ਦੇ ਉੱਤੇ ਕਿ ਪਿਸ਼ਾਬ ਕਰਨ ਤੋਂ ਬਾਅਦ ਆਹ ਦੋ ਤਿੰਨ ਪਲਾਈਆਂ ਟਾਇਲਟ ਰੋਲ ਦੀਆਂ ਲੈਣੀਆਂ, ਸਾਫ਼ ਕਰ ਦੇਣਾ। ਜਿੰਨੀ ਲੈਸ ਮੇਨਟੇਨ ਹੋਏਗੀ, ਓਨਾ ਸਾਫ਼ ਸੁਥਰਾ ਘਰ ਹੋਏਗਾ। ਬਾਹਲੀਆਂ ਲਾਈਟਾਂ ਲੂਟਾਂ ਵੀ ਨਾ ਲਵਾਓ, ਕਿਉਂਕਿ ਕੈਲੀਆਂ ਕੁੱਲੀਆਂ, ਮੰਡਾਲੀਆਂ ਦੇ ਖੱਖਰ, ਬਹੁਤ ਔਖਾ ਯਾਰ ਉੱਥੇ। ਕਹਿਣ ਦਾ ਭਾਵ ਇਹ ਆ ਬਸ, ਸਿੰਪਲ is that. ਤੁਸੀਂ ਬਣਾਉਣਾ ਆਪਣੇ ਲਈ ਇੱਕ holiday home ਛੋਟਾ ਜਿਹਾ ਬਣਾਓ, ਬਾਹਲਾ ਪੈਸਾ ਨਾ ਲਾਓ। ਰੱਬ ਰਾਖਾ।